ਜਿਹਦੇ ਗੋਡੇ ਦੁਖਦੇ ਉਹ ਖੜਾ ਰਵੇ। ਬਹਿ ਜਾਓ ਸਰਦਾਰ ਸਾਹਿਬ, ਬਹਿ ਜਾਓ। ਹੁਣ ਆ ਹੀ ਗਏ ਹੋ ਇੰਨੀ ਦੂਰ ਚੜ੍ਹ ਕੇ, ਤੇ ਫਿਰ ਖੜੇ ਰਹਿਣ ਦਾ ਕੀ ਮਤਲਬ? ਅਜੇ ਘੰਟਾ ਕੰਮ ਚੱਲਣਾ ਹੈ। ਬੈਠੋਗੇ ਘੰਟਾ ਕਿ ਨਹੀਂ? ਲੈ ਪੰਦਰਾਂ ਕੁ ਨੇ ਹੱਥ ਚੱਕੇ ਇਹ। ਫਿਰ
ਬਈ ਸਾਰੇ ਹੱਥ ਚੱਕੋ ਪ੍ਰਧਾਨ ਜੀ, ਸਾਡਾ ਤੇ ਤੇਰਾ ਤੇ ਮੇਰਾ ਕਰਨ ਲੱਗੇ, ਐਦਾਂ ਨਹੀਂ ਗੱਲ ਬਣਨੀ। ਪ੍ਰਧਾਨ ਜੀ ਹੁਣ ਹੱਥ ਵੇਖੋ।
ਚਲੋ ਮਿਹਰਬਾਨੀ।
ਹਾਂ,
ਮੈਂ ਧੰਨਵਾਦ ਪ੍ਰਧਾਨ ਜੀ। ਸਰ ਮੇਜਰ ਸਿੰਘ ਜੀ, ਤੁਹਾਡਾ ਵੀ ਇਹ ਤੁਹਾਡੀ ਰਹਿਨੁਮਾਈ ਹੇਠ ਹੈ, ਤੁਹਾਡਾ ਬਹੁਤ ਧੰਨਵਾਦ ਹੈ। ਸਾਡੇ ਸਾਰੇ ਜਿਹੜੇ ਹਲਕੇ ਦੇ ਲੀਡਰ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬ, ਸਾਰਿਆਂ ਦਾ ਹੀ ਮੈਂ ਤਾਂ ਸਭ ਤੋਂ ਪਹਿਲਾਂ ਵਰਕਰਾਂ ਦਾ ਧੰਨਵਾਦ ਕੀਤਾ। ਇਹਨਾਂ ਦੇ ਸਦਕੇ ਆ ਤਾੜੀਆਂ ਵੱਜ ਰਹੀਆਂ ਤੇ ਇਸ ਤਰੀਕੇ ਨਾਲ ਇੱਥੇ ਸਪੀਚਾਂ ਹੋ ਰਹੀਆਂ। ਲਓ ਵੀ ਹੁਣ ਆਪਾਂ ਦੋ ਤਿੰਨ ਨਾਰੇ ਲਾ ਦਈਏ ਇੱਕ ਵਾਰੀ ਫੇਰ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਯਾਰ ਉਹ ਪਿੱਛੇ ਡੰਡੇ ਵਾਲੇ ਫੇਰ ਡੰਡਿਆਂ ਦੇ ਹੱਥ ਖੜੇ ਰੱਖਦੇ, ਉੱਤੇ ਕਿਉਂ ਨਹੀਂ ਖੜੇ ਕਰਦੇ ਬਈ? ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵੈਦ ਸਾਹਿਬ।
ਮੇਰੀਆਂ ਬਹੁਤ ਹੀ ਸਤਿਕਾਰਯੋਗ ਭੈਣਾਂ, ਸਾਡੀਆਂ ਬੀਬੀਆਂ, ਸਾਡੇ ਵੱਡੇ ਵੀਰ, ਛੋਟੇ ਵੀਰ, ਸਾਡੇ ਨੌਜਵਾਨ ਸਾਥੀ, ਅੱਜ ਦਾ ਜਿਹੜਾ ਇਹ ਐਡਾ ਵੱਡਾ ਇਕੱਠ ਆਪਾਂ ਕੀਤਾ ਹੈ, ਇਹ ਪੰਜਾਬ ਸਰਕਾਰ ਦੀਆਂ ਜਿੰਨੀਆਂ ਵੀ ਪਾਲਿਸੀਜ਼ ਨੇ ਉਹਨਾਂ ਦੇ ਖਿਲਾਫ ਹੈ। ਅੱਜ ਜੋ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਹਿ ਰਿਹਾ ਹੈ, ਇਹ ਗੱਲਾਂ ਕਹਿ ਦੇਣੀਆਂ ਸੌਖੀਆਂ ਨੇ, ਲੇਕਿਨ ਦੋਸਤੋ ਇਹ ਆਪਣੇ ਪਰਿਵਾਰ ਬਰਬਾਦ ਹੋ ਰਹੇ ਨੇ ਤੇ ਆਪਾਂ ਬਰਬਾਦ ਹੋ ਰਹੇ ਹਾਂ। ਦਿਨ ਦਿਹਾੜੇ ਕਤਲ ਹੋ ਰਹੇ ਨੇ। ਪੰਜਾਬ ਦੀ ਜਿਹੜੀ ਕਾਨੂੰਨ ਅਵਸਥਾ ਹੈ ਉਹਦੀ ਬੜੀ ਮਾੜੀ ਹਾਲਤ ਹੈ। ਹਰ ਰੋਜ਼ ਤੁਸੀਂ ਅਖਬਾਰ ਪੜ੍ਹਦੇ ਹੋ, ਪੰਜ ਸੱਤ ਖਬਰਾਂ ਨਸ਼ਿਆਂ ਨਾਲ ਸਾਡੇ ਨੌਜਵਾਨਾਂ ਦੀਆਂ ਦੀਆਂ ਖਬਰਾਂ ਹੁੰਦੀਆਂ ਨੇ, ਦਿਨ ਦਿਹਾੜੇ ਕਤਲ ਹੋ ਰਹੇ ਹੁੰਦੇ ਨੇ। ਇਹ ਜਿਹੜਾ ਮਸਲਾ ਬਹੁਤ ਗੰਭੀਰ ਮਸਲਾ ਹੈ, ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਦਾ ਮਸਲਾ ਹੈ। ਜੇ ਅੱਜ ਇਹਨੂੰ ਆਪਾਂ ਨਾ ਸੰਭਾਲਿਆ ਤਾਂ ਪੰਜਾਬ ਜਿਹੜਾ ਹੱਸਦਾ ਵਸਦਾ ਪੰਜਾਬ ਹੈ, ਜਿਹੜਾ ਰੰਗਲਾ ਪੰਜਾਬ ਹੈ, ਇਹ ਪੰਜਾਬ ਨਹੀਂ ਰਹੇਗਾ। ਤੇ ਜਿਹੜੀ ਹਿਸਟਰੀ ਹੈ ਉਹ ਸਾਨੂੰ ਲੋਕਾਂ ਨੂੰ ਮਾਫ ਨਹੀਂ ਕਰੇਗੀ, ਮਾਫ ਨਹੀਂ ਕਰੇਗੀ ਸਾਨੂੰ ਲੋਕਾਂ ਨੂੰ। ਸਾਨੂੰ ਤਹੱਈਆ ਕਰਨਾ ਪੈਣਾ ਹੈ। ਪਿੰਡ ਪਿੰਡ ਦੇ ਵਿੱਚ ਸਾਨੂੰ ਕਮੇਟੀਆਂ ਬਣਾਉਣੀਆਂ ਪੈਣੀਆਂ ਨੇ ਜਿਹੜੀਆਂ ਨਸ਼ੇ ਦੇ ਖਿਲਾਫ, ਜੇ ਕੋਈ ਉੱਥੇ ਨਸ਼ਾ ਵੇਚਣ ਆਉਂਦਾ ਹੈ, ਜੇ ਕਿਤੇ ਕੋਈ ਇਹੋ ਜਿਹੀ ਕਾਰਵਾਈ ਹੁੰਦੀ ਹੈ, ਉਹਦੇ ਖਿਲਾਫ ਸਾਨੂੰ ਕੱਲੇ ਕੱਲੇ ਪਿੰਡ ਨੂੰ, ਕੱਲੇ ਕੱਲੇ ਪਰਿਵਾਰ ਨੂੰ ਉਹਦੇ ਤੇ ਪਹਿਰਾ ਦੇਣਾ ਪਏਗਾ।
ਬਹੁਤ ਜ਼ਰੂਰੀ ਹੋ ਗਿਆ ਹੈ। ਇਹ ਜਿਹੜੀ ਸਰਕਾਰ ਹੈ, ਇਹ ਕਿਸੇ ਹੋਰ ਪਾਸੇ ਲੱਗੀ ਹੋਈ ਹੈ। ਨਾ ਇਹਨੂੰ ਕਾਨੂੰਨ ਵਿਵਸਥਾ ਦਾ ਧਿਆਨ ਹੈ, ਨਾ ਇਹਨੂੰ ਨਸ਼ਿਆਂ ਦਾ ਕੋਈ ਫਿਕਰ ਹੈ। ਇਹ ਤਾਂ ਪੂਰੀ ਦੀ ਪੂਰੀ ਐਡਵਰਟੀਜ਼ਮੈਂਟ ਦੇ ਉੱਤੇ ਬੇਸਡ ਹੈ ਬਈ ਵੱਧ ਤੋਂ ਵੱਧ ਪ੍ਰਚਾਰ ਕਰੋ, ਲੋਕਾਂ ਅੱਗੇ ਝੂਠ ਤੂਫਾਨ ਬੋਲੋ, ਲੋਕ ਉਹਨੂੰ ਸੱਚ ਮੰਨ ਲੈਣਗੇ। ਆ ਬਠਿੰਡੇ ਦੀ ਰੈਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਸੱਤਰ ਸਾਲਾਂ ਦੇ ਵਿੱਚ ਨਾ congress ਨੇ ਕੁਝ ਕੀਤਾ, ਨਾ ਅਕਾਲੀ ਦਲ ਨੇ ਕੁਝ ਕੀਤਾ। ਮੈਂ ਪੁੱਛਣਾ ਚਾਹੁੰਦਾ ਇਹਨਾਂ ਲੀਡਰਾਂ ਨੂੰ ਕਿ ਜਿਹੜੀ ਪੰਜਾਬ ਦੀ ਤਰੱਕੀ ਹੋਈ ਹੈ, ਉਹ ਕਿਹੜੇ ਸਮੇਂ ਹੋ ਗਈ? ਤੇ ਢਾਈ ਦੋ ਪੌਣੇ ਦੋ ਸਾਲ ਦੀ ਸਰਕਾਰ ਹੈ ਤੇ ਇਹਨਾਂ ਨੇ ਕੀ ਅਚੀਵ ਕੀਤਾ ਹੈ? ਕਿਹੜੀਆਂ ਇਹਨਾਂ ਨੇ ਮੱਲਾਂ ਮਾਰ ਲੀਆਂ? ਆ ਤਖਤੀਆਂ ਲਈ ਬੈਠੇ ਨੇ ਮੂਹਰੇ ਸਾਡੇ ਬੰਦਿਆਂ, ਉੱਚੀਆਂ ਕਰਿਓ ਬਾਈ ਜੀ, ਇੱਧਰ ਕਰਿਓ ਪੌਲ। ਦਿਨ ਦਿਹਾੜੇ ਕਤਲ ਹੋ ਰਹੇ, ਨਜਾਇਜ਼ ਮਾਈਨਿੰਗ ਹੋ ਰਹੀ, ਪੰਜਾਬ 'ਚ ਗੈਂਗਸਟਰਾਂ ਦਾ ਬੋਲਬਾਲਾ ਹੈ। ਕੀ ਪੰਜਾਬ 'ਚ ਕੋਈ ਕਾਨੂੰਨ ਹੈ? ਭਗਵੰਤ ਸਰਕਾਰ ਫੇਲ ਹੋਈ ਕਾਨੂੰਨ ਵਿਵਸਥਾ ਤੇ। ਇਹ ਮੁੱਦੇ ਨੇ ਜਿਹਦੇ ਕਰਕੇ ਅੱਜ ਆਪਾਂ ਇਕੱਠੇ ਹੋਏ ਆ। ਇੱਕ ਬਾਬਾ ਫਰਦ ਫਰੀਦ ਹੋਏ ਨੇ, ਉਹਨਾਂ ਨੇ ਬੜੀਆਂ ਖੂਬਸੂਰਤ ਲਾਈਨਾਂ ਲਿਖੀਆਂ ਨੇ। ਸੀਨ ਸੁਣਾਏ ਖਲਕ ਨੂੰ ਕਰ ਕਰ ਮਸਲੇ ਜੋਰ, ਸੀਨ ਸੁਣਾਏ ਖਲਕ ਨੂੰ ਕਰ ਕਰ ਮਸਲੇ ਜੋਰ, ਲੋਕਾਂ ਦਏ ਨਸੀਹਤਾਂ ਅੰਦਰ ਤੇਰੇ ਚੋਰ, ਕੀ ਹੋਇਆ ਜੇ ਲੱਦਿਆ ਗਧਾ ਕਿਤਾਬਾਂ ਨਾਲ, ਲੇਖਾ ਰੱਬ ਮੰਗੇਸੀਆ ਤੂੰ ਕਾਦਰ ਜਲਾਲ। ਦੋਸਤੋ, ਇਹ ਲੇਖਾ ਰੱਬ ਨੇ ਲੈਣਾ ਤੇ ਆਪਾਂ ਲੈਣਾ, ਕੋਈ ਸਥਿਰ ਨਹੀਂ ਰਿਹਾ ਇਹਨਾਂ ਸਰਕਾਰਾਂ ਨੂੰ, ਚਾਹੇ ਉਹ ਦਿੱਲੀ ਦੀ ਸਰਕਾਰ ਹੈ, ਚਾਹੇ ਆਪਣੀ ਸਰਕਾਰ ਹੈ। ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਹੁਣ ਮੁੜ ਕੇ ਕਦੇ ਸੱਤਾ ਤੋਂ ਨਹੀਂ ਜਾਣਾ। ਆ ਤੁਸੀਂ ਚੌਵੀ ਚ ਵੀ ਸੱਤਾ ਬਦਲੋਗੇ ਤੇ ਤੁਸੀਂ ਸਤਾਈ ਚ ਵੀ ਸੱਤਾ ਬਦਲੋਗੇ। ਤੇ ਆ ਜਿਹੜੀ ਸਾਡੀ ਸਮੁੱਚੀ ਲੀਡਰਸ਼ਿਪ ਬੈਠੀ ਹੈ, ਇਹਨਾਂ ਨੇ ਪਾਵਰ ਦੇ ਵਿੱਚ ਆਉਣਾ ਤੇ ਜੋ ਜੋ ਮੁੱਦੇ ਨੇ ਪੰਜਾਬ ਦੇ, ਜੋ ਜੋ ਸਾਡੇ ਭੈਣ ਭਰਾਵਾਂ ਦੇ ਮੁੱਦੇ ਨੇ ਮੁੱਦੇ ਨੇ ਉਹਨਾਂ ਨੂੰ ਆਪਾਂ ਸਾਰਿਆਂ ਨੇ ਰਲ ਕੇ ਹੱਲ ਕਰਨਾ। ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ। ਮੇਰੇ ਗਿੱਲ ਹਲਕੇ ਦੇ ਜਿੰਨੇ ਵੀ ਲੋਕਾਂ ਨੇ, ਜਿੰਨੇ ਵੀ ਪੰਚ ਸਰਪੰਚ ਸਾਡੇ, ਜਿੰਨੇ ਵੀ ਬਲਾਕ ਪ੍ਰਧਾਨ ਆਏ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਧਾਨ ਜੀ, ਤੁਸੀਂ ਗੱਲ ਕੀਤੀ ਸੀ ਮੁਕਤਸਰ ਵਾਲੀ, ਪਰ ਸਾਨੂੰ ਤੁਸੀਂ ਮੁਬਾਰਕਬਾਦ ਦੇ ਕੇ ਜਾਇਓ। ਅਸੀਂ ਸਾਰਿਆਂ ਨੇ ਰਲ ਕੇ ਪੂਰੇ ਲੁਧਿਆਣੇ ਜ਼ਿਲ੍ਹੇ ਨੇ ਬਹੁਤ ਜ਼ੋਰ ਲਾ ਕੇ ਇਹ ਸਾਰਾ ਜਿਹੜਾ ਇੱਥੇ ਅੱਜ ਤੁਹਾਡੇ ਸਾਹਮਣੇ ਪ੍ਰਦਰਸ਼ਨ ਕੀਤਾ ਹੈ, ਇਹਦੇ ਸਾਰੇ ਹਲਕਿਆਂ ਵਾਲੇ ਵਧਾਈ ਦੇ ਪਾਤਰ ਨੇ। ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਵੈਦ ਸਾਹਿਬ। ਬੀਬੀਓ ਕਿੱਥੇ ਚੱਲੀਆਂ ਹੋ? ਬਹਿ ਜਾਓ ਇੱਥੇ ਹੀ, ਬਹਿ ਜਾਓ ਬੀਬੀਓ, ਬਹਿ ਜਾਓ।
ਨਾ ਜੀ, ਕਾਹਨੂੰ ਸੁਣਦੀਆਂ, ਮਰਜ਼ੀ ਆ ਭਾਈ ਤੁਹਾਡੀ। ਬਹੁਤ ਬਹੁਤ ਧੰਨਵਾਦ ਵੈਦ ਸਾਹਿਬ। ਮੈਂ ਹੁਣ ਬਹੁਤ ਹੀ ਸਤਿਕਾਰ ਨਾਲ ਬੇਨਤੀ ਕਰੂੰਗਾ, ਇੱਕ ਆਮ ਘਰ ਤੋਂ ਉੱਠ ਕੇ ਮਿਹਨਤ ਕਰਕੇ ਇੱਕ ਜੁਝਾਰੂ ਨੇਤਾ, ਮੇਰਾ ਭਰਾ, ਜਿਸ ਦੀ ਰਹਿਨਮਾਈ ਹੇਠ ਇਹ ਜਿਹੜੀ ਰੈਲੀ ਅਸੀਂ ਆਯੋਜਿਤ ਕੀਤੀ ਹੈ ਪੰਜਾਂ ਹਲਕਿਆਂ ਨੇ ਮਿਲ ਕੇ, ਮੈਂ ਹੁਣ ਬਹੁਤ ਹੀ ਸਤਿਕਾਰ ਨਾਲ ਬੇਨਤੀ ਕਰੂੰਗਾ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਮੇਜਰ ਸਿੰਘ ਮੁੱਲਾਂਪੁਰ ਜੀ ਨੂੰ, ਉਹ ਤੁਹਾਨੂੰ ਸਾਰਿਆਂ ਨੂੰ ਸੰਬੋਧਨ ਕਰਨ। ਮੇਜਰ ਸਿੰਘ ਮੁੱਲਾਂਪੁਰ।
ਪੰਜਾਬ ਵਿੱਚ ਵਿਗੜੀ ਹੋਈ ਕਾਨੂੰਨ ਵਿਵਸਥਾ ਨੂੰ ਲੈ ਕੇ ਤੇ ਵਿਗੜ ਰਹੀ ਅਰਥ ਵਿਵਸਥਾ ਨੂੰ ਲੈ ਕੇ ਤੁਹਾਡੇ ਸਾਰੇ ਹੀ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਸਤੇ ਸਾਡੇ ਪੰਜਾਬ ਪ੍ਰਦੇਸ਼ congress ਕਮੇਟੀ ਦੇ ਜੋਸ਼ ਤੇ ਹੋਸ਼ ਦਾ ਸੁਮੇਲ, ਨਰੋਈ ਨਿੱਗਰ ਤੇ ਨਿਡਰ ਸੋਚ ਦੇ ਮਾਲਕ ਸਾਡੇ ਜੁਝਾਰੂ ਪ੍ਰਧਾਨ ਅਮਰਿੰਦਰ ਸਿੰਘ ਜੀ Raja Warring, ਬੜੀ ਤਰਕ ਤੇ ਦਲੀਲ ਨਾਲ ਗੱਲ ਜਚਾਉਣ ਵਾਲੇ ਸਾਡੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਸਾਡੇ congress ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ, ਜਿਨ੍ਹਾਂ ਨੇ ਪਿਛਲੇ ਸਮੇਂ ਦੌਰਾਨ ਲਗਾਤਾਰ ਇਸ ਸਰਕਾਰ ਦਾ ਅੱਠ ਮਹੀਨੇ ਤਸ਼ੱਦਦ ਝੱਲਿਆ। ਮੇਰਾ ਕਹਿਣ ਤੋਂ ਭਾਵ ਸਾਡੇ ਇਸੇ ਜ਼ਿਲ੍ਹੇ ਨਾਲ ਸੰਬੰਧਿਤ ਸ਼੍ਰੀ ਭਰਤ ਭੂਸ਼ਣ ਆਸ਼ੂ ਜੀ, ਵਰਕਿੰਗ ਕਮੇਟੀ ਦੇ ਸਾਡੇ ਮੀਤ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ, ਜਿਹੜੇ ਬੜੇ ਅੱਛੇ ਖਗਾੜੀ ਖਿਡਾਰੀ ਹੋਣ ਦੇ ਨਾਲ ਨਾਲ ਬੜੇ ਅੱਛੇ ਪੋਲੀਟੀਸ਼ੀਅਨ ਵੀ ਨੇ। ਸਾਡੇ ਇਸੇ ਤਰੀਕੇ ਨਾਲ ਮੰਚ ਤੇ ਬਿਰਾਜਮਾਨ ਸਾਡੇ ਐਸਸੀ ਭਾਈਚਾਰੇ ਦੀ ਨੁਮਾਇੰਦਗੀ ਕਰਨ ਵਾਲੇ ਬੜੀ ਨੇਕ ਦਿਲ ਤੇ ਸ਼ਰੀਫ ਨੇਤਾ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਸਾਹਿਬ, ਡਿਪਟੀ ਲੀਡਰ ਸਮੇਤ ਲੋਕ ਸਭਾ ਹਲਕੇ ਫਤਿਹਗੜ੍ਹ ਸਾਹਿਬ ਤੋਂ ਬਹੁਤ ਹੀ ਅੱਛੇ ਤੇ ਨੇਕ ਦਿਲ ਇਨਸਾਨ, ਜਿਹੜੇ ਹਮੇਸ਼ਾ ਹੀ ਸਾਡੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਸਾਡੇ ਪੰਜਾਬ ਦੇ ਮੁੱਦੇ ਲੈ ਕੇ ਹਮੇਸ਼ਾ ਬੇਬਾਕੀ ਨਾਲ ਬੋਲਦੇ ਰਹਿੰਦੇ ਨੇ। ਮੇਰਾ ਕਹਿਣ ਤੋਂ ਭਾਵ ਡਾਕਟਰ ਅਮਰ ਸਿੰਘ ਜੀ ਸਮੇਤ ਮੰਚ ਤੇ ਬਿਰਾਜਮਾਨ ਸਮੁੱਚੀ ਲੀਡਰਸ਼ਿਪ, ਸਾਡੀ ਬਹੁਤ ਹੀ ਸਤਿਕਾਰਯੋਗ ਮੇਰੀ ਭੈਣ ਗੁਰਸ਼ਰਨ ਕੌਰ ਜੀ ਰੰਧਾਵਾ, ਜੋ ਸਾਡੇ ਮਹਿਲਾ congress ਦੇ ਪ੍ਰਧਾਨ ਨੇ ਪੰਜਾਬ ਦੇ, ਇਸੇ ਤਰੀਕੇ ਨਾਲ ਓਬੀਸੀ ਵਿੰਗ ਪੰਜਾਬ ਦੇ ਪ੍ਰਧਾਨ ਸਾਡੇ ਜਲਾਲਾਬਾਦ ਤੋਂ ਰਾਜ ਬਖਸ਼ ਜੀ, ਸਾਡੇ ਜਨਰਲ ਸੈਕਟਰੀ ਇੰਚਾਰਜ ਜਿਹੜੇ ਬਤੌਰ ਸਟੇਜ ਦੀ ਸੇਵਾਵਾਂ ਨਿਭਾ ਰਹੇ ਨੇ। ਮੈਂ ਸਾਰੇ ਸਤਿਕਾਰਯੋਗ ਭਰਾਵਾਂ ਤੇ ਮਾਣ ਮਹਿਸੂਸ ਕਰਦਾ ਹੋਇਆ ਖੁਸ਼ੀ ਨਾਲ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ। ਜਿੱਥੇ ਆਈ ਸਮੁੱਚੀ ਲੀਡਰਸ਼ਿਪ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਲੁਧਿਆਣਾ ਦਿਹਾਤੀ ਨਾਲ ਸੰਬੰਧਿਤ ਸਾਡੇ ਪੰਜੇ ਵਿਧਾਨ ਸਭਾ ਹਲਕਿਆਂ ਦੇ ਆਗੂ ਸਾਹਿਬਾਨ ਵੱਲੋਂ ਅਤੇ ਤੁਹਾਡੇ ਸਾਰੇ ਭਰਾਵਾਂ ਨੇ, ਜਿਨ੍ਹਾਂ ਨੇ ਸਾਡੇ ਇਸ ਧਰਨੇ ਦੀ ਸਫਲਤਾ ਵਾਸਤੇ ਵਿਸ਼ੇਸ਼ ਯੋਗਦਾਨ ਪਾਇਆ, ਮੈਂ ਉਹਨਾਂ ਦਾ ਮੰਚ ਤੇ ਬੈਠੀ ਸਾਡੀ ਸਮੁੱਚੀ ਲੀਡਰਸ਼ਿਪ ਵੱਲੋਂ ਬੇਹੱਦ ਖੁਸ਼ੀ ਨਾਲ ਧੰਨਵਾਦ ਕਰਦਾ। ਮੈਂ ਧੰਨਵਾਦ ਕਰਦਾ ਸਾਡੇ ਯੂਥ congress ਦੇ ਪੰਜੇ ਵਿਧਾਨ ਸਭਾ ਹਲਕਿਆਂ ਦੇ ਆਗੂ ਸਾਹਿਬਾਨਾਂ ਦਾ, ਇਸ ਹਲਕੇ ਤੋਂ ਮਨੀ ਗਰਗ ਜੀ, ਸਾਹਨੇਵਾਲ ਤੋਂ ਹਰਵੀਰ ਜੀ ਤੇ ਤਨਵੀਰ ਜੀ ਜੋਧਾ ਸਾਡੇ ਦਾਖੇ ਹਲਕੇ ਤੋਂ, ਪ੍ਰਦੀਪ ਜੀ ਸਾਡੇ ਰਾਏਕੋਟ ਹਲਕੇ ਤੋਂ, ਲੱਕੀ ਖਹਿਰਾ ਜੀ ਸਾਡੇ ਗਿੱਲ ਹਲਕੇ ਤੋਂ, ਜਿਨ੍ਹਾਂ ਨੇ ਬਹੁਤ ਭਾਰੀ ਮਾਤਰਾ ਵਿੱਚ ਨੌਜਵਾਨਾਂ ਨੂੰ ਲਾਮਬੰਦ ਕਰਕੇ ਅੱਜ ਦੇ ਇਸ ਰੋਸ ਮੁਜ਼ਾਹਰੇ ਵਿੱਚ ਲੈ ਕੇ ਆਂਦਾ।